ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਵੱਲੋਂ ਜੀ ਤੁਹਾਨੂੰ ਸਾਰਿਆਂ ਨੂੰ।
ਕੋਈ ਨਾ, ਤੇਰੇ ਤਾਂ ਆਇਆ।
ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਜੀ, ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾ ਵਿੱਚ ਰੱਖੇ ਜੀ।
ਆ ਦੇਖੋ ਇੱਧਰ, ਆ ਮੁੰਡਾ ਵੀ ਕਹਿੰਦਾ ਵੀ ਮੂੰਹ ਤੇ ਮੁਸਕ ਆਏ ਤੈਨੂੰ ਹਾਈ ਵਾਲੀ ਮਾੜਾ ਮੋਟਾ।
ਲਓ ਜੀ, ਲੱਗੇ ਆਪਾਂ ਅੱਜ ਦਾ ਬਲੌਗ ਸ਼ੁਰੂ ਕਰ ਜੀ। ਬਲੌਗ ਤੋਂ ਪਹਿਲਾਂ ਜੀ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਜੀ ਭੁੱਲਿਆ ਕਰੋ।
ਹਾਏ ਹਾਏ ਹਾਏ, ਚੱਲੇ ਨਾਨੀ ਨੇ
ਪਹੁੰਚੇ ਹਾਂ ਬੀਬੀ ਕੋਲ ਤੇ ਮੀਂਹ ਅੱਜ ਸਾਡੇ ਪੈ ਰਿਹਾ ਪੂਰੇ ਜੋਰਾਂ ਸ਼ੋਰਾਂ ਦੇ ਨਾਲ। ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਮੀਂਹ ਪੈ ਰਿਹਾ, ਸਾਨੂੰ ਆਪਣੇ ਕਮੈਂਟ ਜ਼ਰੂਰ ਦਿਓ ਜੀ ਤੇ ਸਾਨੂੰ ਦੱਸਿਓ ਜ਼ਰੂਰ ਵੀ ਕਿੱਥੇ ਕਿੱਥੇ ਅੱਜ ਮੀਂਹ ਪਿਆ। ਤੇ ਅੱਜ ਮਾਤਾ ਨੂੰ ਪਾਈ ਹੈ ਜੀ ਛੋਟੀ ਜੀ ਡਿਮਾਂਡ ਵੀ ਮਾਤਾ ਨੂੰ ਤੇ ਮਨਿੰਦਰ ਨੂੰ, ਮਨਿੰਦਰ ਵੀ ਦੀ ਚਾਹਨਾ ਸੀ ਵੀ ਮੈਂ ਬੀਬੀ ਨੂੰ ਕਹਾਂ ਤੇ ਮੇਰੀ ਵੀ ਚਾਹਨਾ ਸੀ, ਚੱਲ ਅੱਜ ਬੀਬੀ ਕੋਲੇ ਚੱਲਦੇ ਆ ਤੇ ਬੀਬੀ ਕੋਲੇ ਲਾਉਨੇ ਆ ਅੱਜ ਰੰਗਲੇ ਮਾੜੇ ਮੋਟੇ ਢੋਲ ਕੇ।
ਦੇਖੀ
ਤੇ ਹਾਂਜੀ ਮਨਿੰਦਰ, ਪਹਿਲਾਂ ਸਤਿ ਸ੍ਰੀ ਅਕਾਲ ਜ਼ਰੂਰ ਬੋਲ ਦਿਓ।
ਖਟੇ।
ਇਹ ਤਾਂ ਸਾਈਕਲ ਨਹੀਂ ਲੋਟ ਆਉਂਦੀ, ਕਦੇ ਖੋਲ ਲੈਂਦਾ ਇਹਨੂੰ, ਕਦੇ ਬੰਨ ਲੈਂਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਬਹਿਣੀ ਆ।
ਅੱਜ ਅਸੀਂ ਬੀਬੀ ਨੂੰ ਕਿਹਾ ਤਾਂ ਫੋਨ ਤੇ ਵੀ ਅੱਜ ਕਚੌਰੀਆਂ ਖਿਲਾ ਦੇ ਸਾਨੂੰ, ਅਸੀਂ ਤੇਰੇ ਕੋਲ ਆਉਨੇ ਆ, ਅਸੀਂ ਦਹੀਂ ਲੈ ਕੇ ਆਉਨੇ ਆ।
ਹੂੰ
ਫਿਰ ਅਸੀਂ ਆ ਗਏ। ਫਿਰ ਮੈਂ ਕਿਹਾ ਪਾ- ਪਾਪਾ ਨੂੰ ਕਹਿਣਾ, ਮੈਂ ਪਾਪਾ ਨੂੰ ਕਿਹਾ ਤਾਂ ਕੋਠੀ 'ਚ ਵੀ ਪਾਪਾ ਜੀ ਆ ਜਾਓ, ਬੀ- ਬੀਬੀ ਤੋਂ ਪੁੱਛਦੇ ਆ ਕਚੌਰੀਆਂ ਬਣਾ ਦੂਗੀ ਹਨਾ। ਫਿਰ ਵੀ ਪਾਪਾ ਨੇ ਫੋਨ ਕਰਤਾ ਫਿਰ।
ਤੇ ਬੀਬੀ ਨੂੰ ਪਾਈ ਆ ਡਿਮਾਂਡ ਅਸੀਂ ਕਚੌਰੀਆਂ ਦੀ। ਮੌਸਮ ਹੈਗਾ ਜੀ ਮੀਂਹ ਵਾਲਾ, ਮੀਂਹ ਪੈ ਰਿਹਾ ਤੇ ਕਈ ਟਾਈਮ, ਬਹੁਤ ਟਾਈਮ ਹੋ ਗਿਆ ਬੀਬੀ ਦੇ ਹੱਥ ਦੀਆਂ ਖਾਧੀਆਂ ਨਹੀਂ ਜੀ ਕਚੌਰੀਆਂ, ਤੇ ਅੱਜ ਖਾਵਾਂਗੇ ਬੀਬੀ ਦੇ ਹੱਥ ਦੀਆਂ ਕਚੌਰੀਆਂ।
ਕਚੌਰੀਆਂ।
ਹਾਂਜੀ ਬੀਬੀ, ਫਤਿਹ ਜ਼ਰੂਰ ਬੋਲਦੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਫਤਿਹ। ਤੰਦਰੁਸਤੀ ਰੱਖੇ ਮਹਾਰਾਜ, ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਜਿਹੜਾ ਇੱਕ ਮੇਰਾ ਬੱਚਾ, ਮੈਂ ਆਪਣੇ ਬੱਚੇ ਦਾ ਪਿਆਰ ਕਰਦੀ ਹਾਂ, ਮੇਰਾ ਪਿਆਰ ਕਰਦਾ ਉਹ ਮੋਹਾਲੀ ਵਾਲਾ ਮੁੰਡਾ ਜਿਹਦੀ ਮਾਂ ਨਹੀਂ ਹੈਗੀ ਤੇ ਮੈਂ ਉਹਦੀ ਮਾਂ ਹੈਗੀ ਹਰਮੀਤ ਦੀ, ਤੇ ਉਹ ਮੇਰੇ ਕੋਲ ਆ ਕੇ ਕਚੌਰੀਆਂ ਅੱਜ ਖਾ ਜਵੇ।
ਹਰਮੀਤ।
ਉੱਥੇ ਤੇ ਬੱਸ ਚੜਿਆ ਵਾ, ਅਸੀਂ ਇੱਥੇ ਤੇ ਉਹਨੂੰ ਲੈ ਕੇ ਆਉਂਗੇ ਅੱਡੇ 'ਚ ਤੇ।
ਹਾਂ ਵੀ ਅੱਜ ਕਚੌਰੀਆਂ ਖਾ ਲੈ।
ਅੱਜ ਪੁੱਤ ਮੈਂ ਤੈਨੂੰ ਕਚੌਰੀਆਂ ਖਿਲਾਉਂਗੀ। ਤੂੰ ਮੇਰਾ ਬਹੁਤ ਬਹੁਤ ਪਿਆਰ ਕਰਦਾ ਹੈ। ਮਹਾਰਾਜ ਤੈਨੂੰ ਚੜ੍ਹਦੀ ਕਲਾ ਮਾ ਰੱਖੇ, ਤੰਦਰੁਸਤੀ ਰੱਖੇ। ਜਿਹੜਾ ਸਿਆਣਿਆਂ ਦਾ ਆਦਰ ਕਰਦਾ ਹੈ, ਉਹਨੂੰ ਕਿਸੇ ਚੀਜ਼ ਦਾ ਘਾਟਾ ਨਹੀਂ ਰਹਿੰਦਾ।
ਹੂੰ
ਤੇ ਮੇਰਾ ਜੀ ਆਹ ਮਨਿੰਦਰ ਇੰਨਾ ਸਿਆਣਾ ਹੈ, ਮੇਰੇ ਪੈਰਾਂ ਨੂੰ ਹੱਥ ਲਾ ਕੇ ਮੁੰਡਾ ਆਪਣੇ ਮੂੰਹ ਗੱਲ ਚੁੰਮਦਾ ਹੈ। ਇਸ ਬੱਚੇ ਨੂੰ ਵੀ ਕੋਈ ਘਾਟਾ ਨਹੀਂ ਰਹਿਣਾ। ਇਹ ਪੁੱਤ ਮੇਰਾ ਬਹੁਤ ਬਹੁਤ ਨਾਲੇ ਛੋਟਾ ਏ, ਤੇ ਦੇਖੋ, ਨਹੀਂ ਨਿਆਣਾ ਕਹਿ ਦਿੰਦਾ ਵੀ ਮੈਂ ਪੈਰਾਂ ਨੂੰ ਹੱਥ ਕਾਹਤੇ ਲਾ ਕੇ ਮੂੰਹ ਨੂੰ ਲਾਵਾਂ, ਤੇ ਮੇਰਾ ਬੱਚਾ ਪਤਾ ਨਹੀਂ ਰੱਬ ਦਾ ਰੂਪ ਹੈ, ਇਹ ਮੇਰਾ ਪੈਰਾਂ ਨੂੰ ਹੱਥ ਲਾ ਕੇ ਜ਼ਰੂਰ ਆਪਣੇ ਮੂੰਹ ਨੂੰ ਚੁੰਮਦਾ ਹੈ।
ਹੂੰ
ਇਹੋ ਜਿਹੇ ਬੱਚੇ ਸਭ ਦੇ ਹੋਣ। ਤੇ ਪੁੱਤ ਮੇਰਾ ਤੂੰ ਆ ਜੀ ਮੋਹਾਲੀ ਵਾਲਿਆ, ਤੂੰ ਜ਼ਰੂਰ।
ਹਰਮੀਤ ਲੰਬੜਦਾਰ ਮੋਹਾਲੀ ਤੋਂ,
ਹਾਂ, ਇਹ ਹੁਣ ਪੁੱਤ ਮੈਨੂੰ ਇੰਨਾ ਤੇ ਬੋਲ ਨਹੀਂ ਹੁੰਦਾ, ਤੈਂ ਮੇਰੇ ਕੋਲ ਫੋਨ ਕਰਿਆ ਤਾਂ ਮੈਨੂੰ ਵੀ ਮੇਰੀ ਮਾਤਾ ਨਹੀਂ, ਤੇ ਮੈਨੂੰ ਪੁੱਤ ਬਹੁਤ ਮਾਤਾ ਦਾ ਦੁੱਖ ਹੋਇਆ। ਤੇ ਮੇਰੀ ਵੀ ਮਾਂ ਨਹੀਂ, ਚੋ ਮੈਂ ਬੁੜੀ ਹੋ ਗਈ, ਤੇ ਜਿਹੜਾ ਮਾਂ ਦਾ ਪਿਆਰ ਹੁੰਦਾ ਉਹ ਮਾਂ ਦਾ ਹੀ ਹੁੰਦਾ।
ਮਾਂ ਦੇ ਹੁੰਦਾ। ਤੇ ਹੋਰ ਇੱਕ ਬੇਨਤੀ, ਜਿੰਨੇ ਸਾਡੇ ਵੀਡੀਓ ਦੇਖਦੇ ਨੇ ਤੁਹਾਨੂੰ ਵੀ ਸਾਰਿਆਂ ਨੂੰ, ਹਾਂ
ਸਾਰੇ ਆ ਜਾਓ ਭਾਈ, ਸਾਰੇ ਹੀ ਜਿੰਨੇ ਵੀ ਤੁਸੀਂ ਮੇਰਾ ਪੁੱਤ ਵੀਡੀਓ ਦੇਖਦੇ, ਸਾਰੇ ਆ ਕੇ ਅੱਜ ਮਾਤਾ ਦੇ ਹੱਥ ਦੀਆਂ ਖਾਓ ਕਚੌਰੀਆਂ। ਤੇ ਮੇਰਾ ਪੁੱਤ ਮੋਹਾਲੀ ਵਾਲਾ ਜ਼ਰੂਰ ਆਵੇ, ਜੇ ਹੋਰਾਂ ਨੂੰ ਕੰਮ ਹੈ ਤਾਂ ਮੇਰਾ ਪੁੱਤ ਮੋਹਾਲੀ ਵਾਲਾ ਜ਼ਰੂਰ ਮੇਰੇ ਕੋਲ ਪਹੁੰਚੇ।
ਅੱਜ ਪਹੁੰਚ ਵੀ ਬਾਈ, ਦੇਖ ਲਈ ਹੁਣ ਤੇਰੀ ਮਰਜ਼ੀ ਆ, ਆਉਣਾ ਨਹੀਂ ਆਉਣਾ ਹੁਣ ਤੇਰੀ ਮਰਜ਼ੀ ਆ, ਠੀਕ ਹੈ। ਤੇ ਹੁਣ ਤਿਆਰੀ ਬੀਬੀ
ਹਾਂ, ਮੈਂ ਹੁਣ ਤਿਆਰੀ ਕਰਨ ਲੱਗੀ ਪਈ
ਕਿਆ ਹਾਲੇ ਕੋਈ ਕਰੀ ਨਹੀਂ ਤਿਆਰੀ ਕੋਈ ਵੀ?
ਕਰਦੇ ਹਾਂ, ਚੀਜ਼ਾਂ ਚੂਜ਼ਾਂ ਰੱਖਦੀਆਂ ਕੋਲ।
ਅੱਛਾ ਅੱਛਾ, ਚਲੋ ਦੇਖਦੇ ਹੁਣ ਮਾਤਾ ਨੂੰ।
ਤੇ ਹੁਣ ਪੁੱਤ ਮੈਂ ਹੌਲੀ ਹੌਲੀ ਉਹ ਕੰਮ ਕਰਨਾ, ਕਿਉਂ ਸਿਆਣਾ ਸਰੀਰ ਹੈ, ਮੈਂ ਹੌਲੀ ਹੌਲੀ ਕਰੀ ਜਾਣਾ।
ਚੱਲ ਤੂੰ ਦੱਸ ਮੈਨੂੰ, ਦੱਸ ਮੈਂ ਕਿਆ ਕਰਨਾ, ਮੈਂ ਤੇਰੀ ਹੈਲਪ ਕਰਾਵਾਂ।
ਤੇ ਮੈਂ ਮੈਂ ਤੇਰੀ ਪੁੱਤ ਡੀਕ ਕਰਨੀ ਅੱਜ, ਤੂੰ ਜ਼ਰੂਰ ਪਹੁੰਚੇ।
ਚਲੋ ਦੇਖਦੇ ਹਾਂ ਹੁਣ ਬੀਬੀ ਨੇ ਕਿਆ ਕਿਆ ਸਮਾਨ ਦੀ ਤਿਆਰੀ ਕਰੀ ਹੋਈ। ਆਲੂ ਉਲੂ ਆਲੂ ਧਰਤਾ ਹੈ?
ਰਿੱਝ ਗਏ।
ਉਹ ਕਿਆ ਬਾਤ, ਆਲੂ ਤਾਂ ਰਿੱਝ ਗਏ ਬਸ ਵੀ ਜੇ ਆਲੂ ਰਿੱਝ ਗਏ ਤਾਂ ਸਾਰਾ ਕੁਝ ਹੋਇਆ ਪਿਆ। ਲਓ ਜੀ, ਉਹਨੇ ਤੇ ਚੱਪਲਾਂ ਬਾਹਰ ਖੋਲ।
ਮੈਂ ਲਿਆਵਾਂ ਉਹ ਮਿਰਚ।
ਲਾ ਜੀ ਆਲੂ ਮਾਤਾ ਨੇ, ਲਾ ਜੀ ਆਲੂ ਤਾਂ ਮਾਤਾ ਨੇ ਰਝਾ ਦਿੱਤੇ।
ਹਾਂਜੀ
ਤੇ ਗਰਮ ਆ ਮਨਿੰਦਰ, ਪਰੇ ਹੋ ਜਾ ਪੁੱਤ, ਇਹਨੂੰ ਹੱਥ ਨਹੀਂ ਲਾਉਣਾ ਹਨਾ, ਗਰਮ ਆ ਇਹ ਚੀਜ਼।
ਹਾਂਜੀ ਹਾਂਜੀ
ਤੇ ਬਾਕੀ ਹੁਣ ਚਲੋ ਮਿਲਦੇ ਆਪਾਂ ਹੁਣ ਤੁਹਾਨੂੰ, ਆਪਾਂ ਕਰ ਲਈਏ ਆਪਣਾ ਦੇਸੀ ਮਸਾਲਾ ਤਿਆਰ, ਬਾਕੀ ਆਪਾਂ ਤੁਹਾਨੂੰ ਵੀਡੀਓ ਵਿੱਚ ਦਿਖਾਵਾਂਗੇ ਜੀ। ਤੇ ਸਾਨੂੰ ਆਪਣੇ ਕਮੈਂਟ ਜ਼ਰੂਰ ਦਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਮਿਲਦੇ ਆਪਾਂ ਹੁਣ ਤੁਹਾਨੂੰ ਬ੍ਰੇਕ ਕੇ ਬਾਅਦ।
ਤਾਇਆ ਵੀ ਪਹੁੰਚ ਗਿਆ ਕਚੌਰੀਆਂ ਖਾਣ।
ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੀਂਹ ਪੈ ਰਿਹਾ ਹੈ, ਕਚੌਰੀਆਂ ਦੀ ਤਿਆਰੀ ਹੈ। ਦੇਖ ਰਹੇ ਹਾਂ ਮੰਦਰ ਖਿਲਾਉਂਦਾ ਕਿ ਨਹੀਂ, ਮੰਦਰ ਖਿਲਾਉਂਗਾ।
ਹਾਂ ਹਾਂ, ਜ਼ਰੂਰ ਸਾਰੇ ਆ ਜਿਓ।
ਹਾਂ ਹਾਂ ਨਹੀਂ ਹਾਂਜੀ,
ਠੀਕ, ਜ਼ਰੂਰ ਜੀ ਜ਼ਰੂਰ।
ਹਾਂਜੀ ਜੀ, ਚਲੋ ਠੀਕ ਆ ਜੀ, ਮਿਲਦੇ ਆ।
ਉਹ ਤਾਏ ਨੂੰ ਤਾਂ ਪੁੱਛ ਲੈ ਵੀ ਅੱਜ ਕੱਲ੍ਹ ਕਿੱਥੇ ਰਹਿੰਦਾ ਹੈ।
ਹਾਂਜੀ, ਕਿੱਥੇ ਰਹਿੰਦੇ ਤੇ?
ਕੰਮ ਪਰ ਹੈ।
ਅੱਛਾ,
ਹਾਂ ਲਾ
ਹਾਂ, ਹੁਣ ਤਾਂ ਹਾਜ਼ਰੀ ਵੀ ਬੋਰ ਰਾਹੀਂ ਲੱਗਣ ਲੱਗ ਗਈ।
ਤੜਕੇ ਨੀ ਜਾਂਦਾ ਭਾਈ।
ਨਾ ਮੇਰੇ ਕੋਲ ਤਾਂ ਪਹੁੰਚਦਾ ਨਹੀਂ ਤੂੰ ਯਾਰ,
ਅਹ ਆਏ ਕਰੂੰਗਾ ਮੈਂ।
ਲੱਤਾਂ ਤਾਂ ਨਹੀਂ ਆਉਣਾ।
ਚਲ ਠੀਕ,
ਮਿੱਠਾ ਪਾ ਦੇ ਬਸ।
ਇੰਨਾ ਪਾਣੀ ਥੋੜੀ ਚਾਹੀਦਾ ਹੈ।
ਲਾ ਉਹ ਅਸੀਂ ਵੀ ਪੀ ਲੂੰਗੇ,
ਚਲੋ
ਚੱਲ ਕੋਈ ਨਾ,
ਚਲੋ ਆਪਾਂ।
ਉਹ ਅਸੀਂ ਵੀ ਪੀ ਲੂੰਗੇ।
ਆ ਜਾ, ਮਿੱਠਾ ਪਾ ਦੇ।
ਲਾ ਜੀ ਮਸਾਲਾ ਲੱਗੀ ਹੋਈ ਬੀਬੀ ਕਹੇ, ਬੀਬੀ ਕਿਆ ਕਹਿੰਦੀ ਤੂੰ?
ਮੈਂ ਅੱਜ ਜੀ ਆਪਣਾ ਮਸਾਲਾ ਤਿਆਰ ਕਰਨ ਲੱਗੀ ਹਾਂ ਕਚੌਰੀਆਂ ਦਾ।
ਹਾਂ
ਪੁਰਾਣਾ ਜ਼ਮਾਨੇ ਦੀ ਮੇਰੀ ਬੋਲੀ ਹੈ, ਪੁਰਾਣੀਆਂ ਮੇਰੀਆਂ ਗੱਲਾਂ।
ਪੁਰਾਣੇ ਹੀ ਸਮੇਂ ਦੀ ਮੈਂ ਹੈਗੀ ਆ।
ਹਾਂ, ਪੁਰਾਣੇ ਸਮੇਂ ਦੀ ਮੈਂ ਹੈਗੀ, ਮੈਨੂੰ ਹੁਣ ਸਮੇਂ ਦਾ ਕੋਈ ਪਤਾ ਨਹੀਂ ਹੈਗਾ ਵੀ ਕਿਆ ਸਮਾਂ ਹੈ।
ਨਾ ਮੈਨੂੰ ਕਿਸੇ ਗੱਲ ਦਾ ਪਤਾ ਬਾਹਰ ਕਿਆ ਹੈ ਕਿਆ ਨਹੀਂ। ਆਪਾਂ ਘਰ ਹੀ ਹੈ, ਆਪਾਂ ਘਰ ਤੇ ਬਾਹਰ ਨਹੀਂ ਪੁੱਤ ਜਾਂਦੇ।
ਨਾ ਕਾਹਤੇ ਨਹੀਂ ਜਾਂਦੀ? ਝੂਠ ਬੋਲੀ ਜਾਂਦੀ ਹੈ। ਲੈ ਗੁਰਦੁਆਰੇ ਨੀ ਜਾਂਦੀ?
ਉਹ ਨਹੀਂ, ਗੁਰਦੁਆਰੇ ਤਾਂ ਜ਼ਰੂਰ ਜਾਣਾ, ਉੱਥੇ ਤਾਂ ਉੱਥੇ ਤਾਂ ਜ਼ਰੂਰ ਪਹੁੰਚਣਾ। ਹੁਣ ਨਹੀਂ ਨਾ ਮੈਨੂੰ ਪਤਾ ਵੀ ਹੁਣ ਦੇ ਮੁੰਡੇ ਕਿਆ ਕਰਦੇ, ਹੁਣ ਦੀਆਂ ਕੁੜੀਆਂ ਮੁੰਡੇ ਬਹੂਆਂ ਕਿਆ ਕਰਦੀਆਂ ਏ।
ਹਾਂ ਹਾਂ,
ਹਾਂ,
ਚਲੋ ਸਮੇਂ ਸਮੇਂ ਦੇ ਨਾਲ,
ਕੋਈ ਨਾ ਪੁੱਤ, ਟਾਈਮ ਮੈਂ ਕੱਟ ਜਾਣਾ ਆਪਣਾ।
ਸਮੇਂ ਸਮੇਂ ਨਾਲ ਵੀ ਸਭ ਕੁਝ ਬਦਲਣਾ ਪੈਂਦਾ ਹੈ, ਨਹੀਂ?
ਵਧੀਆ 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 ਵਧੀਆ। ਮੈਂ ਤਾਂ ਆਪਣੀ ਥੋੜੀ ਜਿਹੀ ਰਹਿ ਗਈ, ਮੈਂ ਨਹੀਂ ਬਦਲਣਾ, ਮੇਰਾ ਤਾਂ ਹੁਣ ਟਾਈਮ ਥੋੜਾ ਹੀ ਹੈ।
ਚਲੋ ਹੁਣ ਹੁਣ ਵੀ ਜਿਹੜੀਆਂ ਤੇਰੀਆਂ ਪੁਰਾਣੀਆਂ ਗੱਲਾਂ ਹੁਣ ਤੱਕ ਤਾਂ ਪੁਰਾਣੇ ਸਮੇਂ ਕਢਾਏ, ਉਹ ਹੁਣ ਤੂੰ ਚੇਂਜ ਵੀ ਨਹੀਂ ਹੋ ਸਕਦੀ।
ਮੈਂ ਆਪਣੇ ਘਰ ਹੋ ਜਾਣਾ ਚਾਹੀਦਾ।
ਲੈ ਹੁਣ ਹੁਣ ਉਧਰ ਨੂੰ ਹੋ ਗਈ, ਦੱਸੋ ਮੈਂ ਕਿਆ ਕਰਾਂ ਬੀਬੀ ਦਾ।
ਹੂੰ, ਮੈਂ ਉਹ ਨਹੀਂ, ਮੈਂ ਆਪਣੇ ਘਰਾਂ ਜਿਹੜੀ ਪੁਰਾਣੀਆਂ ਗੱਲਾਂ ਉਹਨਾਂ ਕਰ ਸਕਦੀ ਹਾਂ, ਰੋਟੀ ਪਾਣੀ ਉਹ ਕਹਿੰਦੀ ਹੈ।
ਹਾਂ ਹਾਂ ਹਾਂ, ਅੱਛਾ ਵੀ ਤੂੰ ਕਹਿਣਾ ਉਹਦਾ ਵੀ ਜਿਹੜਾ ਪੁਰਾਣੇ ਸਮੇਂ ਦੇ ਵਿੱਚ ਜਿਵੇਂ ਹੁਣ ਤੂੰ ਮਸਾਲਾ ਲੱਗੀ ਹੋਈ ਆ ਤਿਆਰ ਕਰਨ ਹੈ ਕੁੰਡੀ ਦੇ ਵਿੱਚ।
ਹਾਂ, ਕੁੰਡੀ 'ਚ,
ਚਲੋ ਇਹ
ਇਹ ਕੁੰਡੀ 'ਚ ਕੁੱਟਣਾ, ਹੁਣ ਦੀਆਂ ਭਾਈ ਮਸ਼ੀਨਾਂ ਕਰਦੀਆਂ, ਸਾਨੂੰ ਮਸ਼ੀਨਾਂ ਦੇ ਵਿੱਚ ਆਉਂਦਾ ਨਹੀਂ, ਚੁੱਲ੍ਹੇ ਪਰ ਆਪਾਂ ਨੇ
ਨਹੀਂ, ਪਰ ਪਰ ਬੀਬੀ ਇੱਕ ਗੱਲ ਆ, ਚਰਨਜੀਤ ਵੀ ਕੁੰਡੀ 'ਚ ਬਣਾਉਂਦੀ ਆ,
ਚਾਹੀਦਾ ਹੈ।
ਉਹ ਵੀ ਕੁੰਡੀ 'ਚ ਕੁੱਟਦੀ ਆ ਸਮਾਨ ਨੂੰ ਵੀ। ਹਾਂ ਕੁੰਡੀ ਵਾਲਾ ਉਹ ਤਾਂ ਗ੍ਰੈਂਡ ਗਰੂੰਡ ਕਦੇ ਹੋ ਗਿਆ ਵੀ ਜੇ ਕਿਤੇ ਵੱਧ ਸਮਾਨ ਆ, ਨਹੀਂ ਕੁੰਡੀ ਵਿੱਚ ਚੱਲਦਾ ਹੈ
ਹਾਂ ਹਾਂ, ਨਾ ਵਧੀਆ ਵਧੀਆ,
ਕਿ ਨਹੀਂ? ਹੋਰ ਨਵੀਂ ਤਾਜੀ?
ਬਹੁਤ ਠੀਕ ਠਾਕ ਹੈ ਜੀ। ਅੱਜ ਮੇਰਾ ਮਨਿੰਦਰ ਆਇਆ ਵਾ, ਮੇਰਾ ਪੁੱਤ। ਇਹੋ ਜਿਹੇ ਪੁੱਤ ਸਭ ਦੇ ਹੋਣ, ਜਿਹੜਾ ਆਪਣੀ ਦਾਦੀ ਦੇ ਪੈਰ ਚੁੰਮਦਾ ਏ। ਇਹੋ ਜਿਹੇ ਪੁੱਤ ਸਾਰੇ ਹੋਣ। ਜਿਹੜਾ ਮੇਰਾ ਪੁੱਤ ਮੋਹਾਲੀ ਵਾਲਾ ਮੈਨੂੰ ਸਾਰੀ ਖਬਰਸਾਰ ਪੁੱਛਦਾ ਏ ਤੇ ਮੇਰਾ ਦੁੱਖ ਪੁੱਛਦਾ ਵੀ ਮਾਤਾ ਕਿਆ ਗੱਲ ਹੈ, ਕਿਆ ਤੇਰਾ ਹਾਲ ਹੈ।
ਹਾਂ,
ਵੀ ਕੋਈ ਨਹੀਂ ਪੁੱਤ, ਤੂੰ ਜਿਉਂਦਾ ਰਹਿ, ਰੱਬ ਤੈਨੂੰ ਚੜ੍ਹਦੀ ਕਲਾ ਮਾ ਰੱਖੇ। ਜਿਹੜਾ ਤੂੰ, ਮੈਂ ਤੇਰੀ ਮਾਂ ਏ, ਤੂੰ ਆਪਣੀ ਮਾਂ ਦਾ ਦੁੱਖ ਸੁਣਦਾ।
ਇਹ ਬੀਬੀ ਨੇ ਤਾਂ ਐਂ ਕਹਿਣਾ ਹੈ,
ਮੈਨੂੰ ਬਹੁਤ ਪਿਆਰਾ ਲੱਗਦਾ ਪੁੱਤ ਤੂੰ, ਬਹੁਤ ਜ਼ਿਆਦਾ ਦਿਲ ਤੇ ਪਿਆਰਾ ਪੁੱਤ ਮੈਨੂੰ, ਆਪਣੇ ਮੁੰਡਿਆਂ ਵਰਗਾ, ਮੁੰਡਿਆਂ ਤੇ ਵੀ ਵੱਧ।
ਬੀਬੀ
ਤੂੰ ਦੂਰ ਬੈਠਾ ਹੈ, ਚਲੋ ਮੁੰਡੇ ਤਾਂ ਰੋਜ਼ ਮਿਲ ਜਾਂਦੇ ਆ।
ਨਾ ਤੂੰ ਬਹੁਤ ਦੂਰ ਵੀ ਨਹੀਂ ਵੀਰੇ, ਜਿਹਨੇ ਮਿਲਣਾ ਹੋਵੇ ਤੂੰ ਆ ਜਾ।
ਹਾਂ, ਤੂੰ ਆ ਜਾ ਪੁੱਤ, ਤੂੰ ਤਾਂ ਭਾਵੇਂ ਅੱਠਵੇਂ ਸੱਤਵੇਂ ਦਿਨ ਆ ਕੇ ਆਪਣੀ ਮਾਤਾ ਨੂੰ ਮਿਲ ਗਿਆ ਤਾਂ ਵੀ ਕੋਈ ਫਰਕ ਨਹੀਂ।
ਹਾਂ, ਮਾਤਾ ਨਹੀਂ ਆ ਸਕਦੀ, ਤੂੰ ਵੀਰੇ ਜ਼ਰੂਰ ਆ ਸਕਦਾ।
ਮਾਤਾ ਆ ਜਾਊਗੀ, ਜੇ ਮਾਤਾ ਨੂੰ ਕੋਈ ਲਿਆਊਗਾ ਕੋਈ ਤੇਰਾ ਮੈਨੂੰ ਪੁੱਤ ਘਰ ਦਾਰ ਦਾ ਪਤਾ ਹੋਊਗਾ, ਫਿਰ ਮੈਂ ਆਪਣੇ ਪੁੱਤ ਕੋਲ ਜਾ ਸਕਦੀ ਹਾਂ, ਮੈਨੂੰ ਕੋਈ ਰੋਕ ਨਹੀਂ।
ਹਾਂ ਚਲੋ, ਬੀਬੀ ਨੇ ਤਾਂ ਜੀ ਅੱਜ ਐਂ ਕਹਿਣਾ ਹੈ ਵੀ ਕਿੱਥੇ ਮੈਨੂੰ ਡਿਮਾਂਡ ਪਾਤੀ ਹੈ, ਮੈਂ ਸਿਆਣੀ ਬਿਆਣੀ ਆ।
ਨਹੀਂ, ਮੈਨੂੰ ਕੋਈ ਰਿਵਾੜ ਨਹੀਂ, ਮੈਨੂੰ ਤਾਂ ਜੀ ਚਾਅ ਚੜ੍ਹਦਾ ਹੀ ਇਹ ਚੀਜ਼ਾਂ ਦਾ।
ਹਾਂ
ਮੈਂ ਤਾਂ ਉੱਤੇ ਕੰਮ ਕਰਦੀ ਹਾਂ, ਮੈਨੂੰ ਠੀਕ ਆ, ਵਧੀਆ ਏ।
ਮਹਾਰਾਜ ਆਪਣੇ ਆਪਣੇ ਧੀਆਂ ਪੁੱਤਾਂ ਨੂੰ ਮਾਵਾਂ ਕਰਕੇ ਦੇਣ, ਰਾਜੀ ਰਹਿਣ ਪੁੱਤ ਖਾਣੇ ਵਾਲੇ।
ਹਾਲੇ ਚਰਨਜੀਤ ਕਹਿੰਦੀ ਤੀ ਮੈਨੂੰ, ਕਹਿੰਦੀ ਕਾਹਨੂੰ ਬੀਬੀ ਨੂੰ ਤੰਗ ਕਰਨਾ, ਕਹਿੰਦੀ ਆਪਾਂ ਬਣਾ ਲੈਂਦੇ।
ਹਾਂ
ਮੈਂ ਨਹੀਂ, ਅੱਜ ਬੀਬੀ ਦੇ ਹੱਥ ਦੀਆਂ ਖਾਣੀਆਂ ਨੇ ਕਚੌਰੀਆਂ ਵੀ।
ਚੱਲ ਤਾਂ ਕਿਆ ਹੋ ਗਿਆ
ਚਲੋ ਠੀਕ ਆ, ਅਸੀਂ ਮਿਲਦੇ ਹਾਂ ਅਗਲੀ।
ਬਾਅਦ ਚ ਮਿਲਦੇ ਆ ਅਗਲੀ ਵੀਡੀਓ 'ਚ ਯਾਰ।
ਪੁੱਤ? ਮੈਨੂੰ ਉੱਥੇ ਤੇ ਹਲਦੀ ਦਾ ਡੱਬਾ ਫੜਾਈ, ਹੁਣ ਬੰਦ ਕਰ ਲੈ ਇਹਨੂੰ।
ਮੈਂ ਫੜਾ ਦਿੰਦਾ, ਮੈਂ ਫੜਾ ਦਿੰਦਾ, ਕੋਈ ਨਹੀਂ। ਹਲਦੀ ਹੋਰ
ਮੈਂ ਹੋਰ ਕੁਛ ਨਹੀਂ।
ਮੈਂ ਹਲਦੀ ਲੈਣੀ ਆ।
ਆਹ ਆਹ ਆਪਣੀ ਹਲਦੀ ਹੈ ਜੀ, ਲਾਲ।
ਹਲਦੀ
ਲਾਲ ਪੀਲੀ ਆ।
ਅੱਛਾ ਅੱਛਾ, ਪੀੜੀ, ਮੈਨੂੰ ਪਤਾ ਨਹੀਂ।
ਅੱਜ ਫਿਰ ਤੈਨੂੰ ਰੰਗ ਦਾ ਤਾਂ ਪਤਾ ਹੋਣਾ ਚਾਹੀਦਾ ਨਾ। ਭੋਲੀ ਭੈਣ ਦਾ ਫੋਨ ਆਇਆ ਹੋਇਆ।
ਆ ਲਿਆ ਸਾਜਰੀ ਵਿਚਾਰੀ
ਠੀਕ ਆ, ਜਿਹੜਾ ਕਹਿੰਦੀ ਮੋਢੇ ਦੁਖਦੇ ਆ।
ਦਵਾਈ ਨੂੰ ਗਈ ਹੋਣੀ ਅੱਜ ਫੇਰ।
ਅੱਛਾ, ਚਲੋ ਚਲੋ ਜੀ, ਮਿਲਦੇ ਆਪਾਂ ਹੁਣ ਤੁਹਾਨੂੰ ਸਮਾਨ ਪੂਰਾ ਰੈਡੀ ਕਰਨ ਤੋਂ ਬਾਅਦ ਜੀ।
ਚਲੋ ਠੀਕ ਹੈ ਜੀ, ਅਗਲੇ ਮਿੰਟ ਵਿੱਚ।
ਤਾਂ ਸਾਰੀ ਹੋ ਗਈ ਤਿਆਰੀ ਤੇ ਤੁਸੀਂ ਛਕਣੇ ਵਾਲੇ ਬਣੋ।
ਆਹ ਦਿਖਾ ਪੁੱਤ ਮਸਾਲਾ ਤੋੜ
ਤੇ ਮੇਰਾ
ਆਹ ਦੇਖੋ ਜੀ,
ਟੁੱਟ ਕੇ। ਆ ਲਓ ਜੀ ਮਸਾਲਾ,
ਮੇਰਾ ਪੁੱਤ ਮੋਹਾਲੀ ਵਾਲਾ ਜ਼ਰੂਰ ਆਵੇ, ਸਭ ਤੋਂ ਪਹਿਲਾਂ ਆ ਜਾਵੇ।
ਆਟਾ ਵੀ ਖਾ ਲੈ, ਆਟਾ ਵੀ ਦਿਖਾ ਲੈ।
ਆਹ ਦੇਖੋ ਜੀ ਆਟਾ।
ਤੇ ਮੇਰੀ ਪੁੱਤ ਤਿਆਰੀ ਆ, ਬਾਹਰ ਚੁੱਲ੍ਹਾ ਹੋ ਗਿਆ ਗਿੱਲਾ, ਕਿਉਂਕਿ ਮੀਂਹ ਪੈਂਦਾ ਹੈ।
ਹੂੰ
ਲੋ ਜੀ।
ਨਹੀਂ ਮੈਂ ਤਾਂ ਚੁੱਲ੍ਹੇ 'ਤੇ ਕਰਦੀ ਹੁੰਦੀ ਹੈ। ਹੁਣ ਮੈਨੂੰ ਅੱਜ ਮਜਬੂਰੀ ਨੂੰ ਗੈਸ 'ਤੇ ਕਰਨਾ ਪੈ ਗਿਆ।
ਮੈਂ ਹੂੰ ਲਓ ਜੀ, ਲੱਗੇ ਆਪਾਂ ਰੈਡੀ ਕਰਨ ਹੁਣ।
ਚਲੋ
ਜਿਹਨੇ ਖਾਣੇ ਆ ਤਾਂ ਤੁਹਾਨੂੰ welcome ਹੈ ਜੀ, ਆ ਜਾਓ। ਤੇ ਬੀਬੀ ਲੱਗੀ ਹੈ ਜੀ ਹੁਣ ਕਚੌਰੀਆਂ ਬਣਾਉਣ, ਤੇ ਬੀਬੀ ਪਾਈ ਜਾਊਗੀ, ਮੈਂ ਕੱਢੀ ਜਾਊਂਗਾ।
ਆਹੋ
ਤੇ ਨਹੀਂ
ਹਾਂ
ਮਨਿੰਦਰ ਉਰੇ ਆ ਜਾ ਪੁੱਤ, ਪਤਾ ਕਿਆ ਗੱਲ ਹੈ, ਇੱਥੇ ਹਨੇਰਾ ਹੈ, ਹਨੇਰਾ ਹੈ।
ਹਾਂਜੀ ਹਾਂਜੀ, ਇੱਥੇ ਇੱਥੇ ਹੋ ਲੋ।
ਉਰੇ ਆ, ਉਰੇ ਉਰੇ ਇੱਥੇ ਬੈਠਣ ਵਾਲੇ।
ਅੱਛਾ
ਪਤਾ ਕਿਆ, ਇੱਥੇ ਛਿੱਟਾ ਵੀ ਤੇਰੇ ਪੇ ਪਊਗਾ, ਪਿੱਛੇ ਹੋ ਜਾ।
ਲੋ ਜੀ।
ਹਾਂ ਠੀਕ ਆ, ਹੁਣ ਇਹ ਐ ਰੱਖਣਾ, ਬੀਬੀ ਦੇ ਵਿੱਚ ਫੋਟੋ ਹੁੰਦੀ ਹੈ ਨਾ।
ਹਾਂਜੀ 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 ਹਾਂਜੀ।
ਹਾਂ, ਮੇਰੀ ਵਾਲੀ ਬੀਬੀ ਦੇ ਵਿੱਚ ਵਾਲੀ ਜਾਵੇ ਫੋਟੋ। ਤੇ ਪ੍ਰਸ਼ਾਦਾ ਆਪਾਂ ਬਾਅਦ ਚ ਰੱਖ ਦਿੰਦੇ ਆ, ਪਾ ਦਿੰਦੇ ਡੰਗਰਾਂ ਨੂੰ। ਤੇ
ਇੱਧਰ ਬੀਬੀ ਹੁਣ ਪਾਉਣ ਲੱਗੀ ਹੋਈ ਆ।
ਬੀਬੀ ਸਾਨੂੰ ਕੱਢਦੀ ਹੈ ਜੀ ਮਨੋਂ ਮਨ ਗਾਲਾਂ, ਕਹਿੰਦੀ ਹੁੰਦੀ ਆ ਮੇਰਾ ਬੈਠਣ ਦਾ
ਹੂੰ
ਹਾਂ ਕੋਈ ਨਹੀਂ ਪਤਾ ਕਰਦੀ।
ਟਾਈਮ ਹੈ, ਇਹਨਾਂ ਨੇ ਆ ਕੇ ਮੈਨੂੰ ਕੰਮ ਵਧਾ ਦਿੱਤਾ।
ਇਹ ਤਾਂ ਪੁੱਤ ਤੁਹਾਨੂੰ ਆਪੇ ਪਤਾ ਲੱਗ ਜਾਂਦਾ ਵੀ ਮਾਤਾ ਗੁੱਸਾ ਪਕਾਉਂਦੀ ਹੈ ਕਿ ਕਿਵੇਂ ਰੋਜ਼ ਪਕਾਉਂਦੀ ਹੈ।
ਕਿਉਂਕਿ ਸਾਡੀ ਮੇਰਾ ਜੀ ਬਹੁਤ ਕਰਦਾ ਨਾ ਮੈਂ ਬੀਬੀ ਨੂੰ ਕਚੌਰੀਆਂ ਨੂੰ ਕਹਾਂ, ਬੀਬੀ ਕਚੌਰੀਆਂ ਬਣਾ ਕੇ ਖਿਲਾ ਸਾਨੂੰ। ਲੈ ਜੀ,
ਬਣ ਗਿਆ ਹੁਣ ਕਚੌਰੀਆਂ, ਹੁਣ ਬੀਬੀ ਧਰੂਗੀ।
ਆਪਾਂ ਇਹ ਗਲਤੀ ਕਰਤੀ, ਥੋੜੀ ਹਿੰਗ ਪਾ ਲੈਣੀ ਸੀ ਨਾ।
ਹੈਗਾ ਹੈ ਨਹੀਂ ਜੀ,
ਓਹੋ, ਲਿਆਉਣੀ ਦੀ ਗਲਤੀ ਕਰਤੀ ਨਾ, ਚੱਲ ਕੋਈ ਨਹੀਂ।
ਭੁੱਲ ਗਏ।
ਤੇਲ ਹੁਣ ਪੂਰਾ ਗਰਮ ਆ ਜੀ, ਇਹ 'ਚ ਵੀ ਬਚਣਾ ਪੈਣਾ ਤੇਲ 'ਚ ਵੀ। ਹਾਈ ਤੇ ਦਿਖਾਓ ਜੀ, ਦਿਖਾਓ ਦਿਖਾਓ, ਪਰੇ ਹੋ ਕੇ ਦਿਖਾਓ।
ਆ ਅਸੀਂ ਪਾਤੀ ਆ ਆ ਅਸੀਂ ਪਾਤੀ ਜੀ ਕਚੌਰੀ। ਹੁਣ ਪਾਪਾ ਥੱਲੂ ਆ ਇਹਨੂੰ ਜੀ।
ਹਾਲੇ ਨਹੀਂ ਗੱਲ ਹੋਣੀ ਹੈ ਇਹ, ਦੋ ਮਿੰਟ, ਹਾਂ ਮਿੰਟ ਖੜਦੀ ਹਾਲੇ, ਬਹਿ ਜਾਓ।
ਹਾਂ ਹਾਂ, ਯਾਰ ਪੱਕੂ ਜੋ ਪੱਕੂਗੀ ਇਹ ਜੀ।
ਫੁੱਲ ਗਰਮ ਆ ਨਾ ਵੀ ਤੇਲ।
ਹਾਂ, ਤਾਂ ਹੀ ਰੱਖਿਆ ਤਾਂ ਮੈਂ ਕਹਿਣਾ ਵੀ ਕੱਢ ਜੂਗਾ। ਹੁਣ ਲੈ ਕੇ ਥੱਲ ਦੇ।
ਆ ਦੇਖੋ ਜੀ, ਥਲਤੀ ਅਸੀਂ ਜੀ ਕਚੌਰੀ।
ਹਾਂ, ਥਲਤੀ ਜੀ ਅਸੀਂ ਕਚੌਰੀ। ਅਸੀਂ ਕਿੱਥੇ ਤੇ ਖਾ ਥਲਤੀ, ਮੈਂ ਥੱਲੀ ਆ। ਅਸੀਂ ਕਿੱਥੇ ਤੇ ਆ ਗਏ?
ਹਾਂ, ਆਪਾਂ ਸਾਰੇ ਆਇਆਂ ਨੇ।
ਅਸੀਂ ਕਹਿੰਦੇ ਇੰਨੀ ਭਾਰੀ ਆ ਇਹ।
ਦੇਖੋ ਜੀ, ਆਪਾਂ ਨੇ ਥਲਤੀ।
ਹਾਂ ਠੀਕ ਹੈ, ਆਪਾਂ ਨੇ ਥਲਤੀ। ਬੀਬੀ ਇਹ ਚੱਕੇ ਦਵਾਂ ਕੱਪੜੇ ਰੱਖਣੇ ਕਚੌਰੀ
ਕਿਆ ਨਹੀਂ, ਇਹ ਡੱਬੇ ਮੈਂ ਰੱਖ ਦੇ ਇੱਕ ਨਹੀਂ ਨਹੀਂ ਚੱਕਦੇ, ਇਹ ਰੋਟੀਆਂ ਪਰ ਲੱਗੂਗੀ ਜਿਹੜੀ ਠੰਡੇ ਇਕੱਠੀ ਨਹੀਂ ਪਈ ਹੋਣੀ ਰੋਟੀਆਂ।
ਨਹੀਂ
ਵਨ ਥਾਲ ਦੋ ਜੀ। ਦੇਖੋ ਜੀ, ਅਸੀਂ ਸਾਫ਼ ਕਰ ਰਹੇ ਹਾਂ ਜੀ।
ਕਰਤਾ ਜੀ ਕਰ। ਬੀਬੀ, ਸਭ ਤੋਂ ਪਹਿਲਾਂ ਕਚੌਰੀ ਦਾ ਕਦ ਬਣਾਈ ਸੀ?
ਹਾਂ,
ਸਭ ਤੋਂ ਪਹਿਲਾਂ ਕਚੌਰੀ ਤਾਂ ਪੇਕੇ ਬਣਾਈ ਸੀ ਕਿ ਸਹੁਰੇ ਬਣਾਈ ਸੀ ਆ ਕੇ?
ਆਪਣੇ ਪਿਓ ਕਹੀ ਹੈ ਭਾਈ, ਮੇਰੀ ਮਾਂ ਦੱਸੇ ਕਰਦੀ ਸੀ।
ਹਾਂ, ਕਿੰਨੀ ਕਹਿੰਦੀ ਕਿੰਨੀ ਦੀ ਬੀਬੀ ਆ ਤੇ ਕਚੌਰੀ ਬਣਾਈ
ਹੂੰ, ਮੈਂ ਹੁਣ ਮੈਂ ਤੈਨੂੰ ਕਿੰਨੀ ਕੁ ਦੱਸਾਂ, ਮੇਰਾ ਯਾਦ ਆ ਪੁੱਤ, ਨਿਆਣਿਆਂ ਦੀਆਂ ਗੱਲਾਂ।
ਨਹੀਂ ਫੇਰ ਵੀ। ਹਾਂ ਨਾ, ਪੇਕੇ ਵਿੱਚ ਵੀ ਬਹੁਤ ਬਣਾਉਂਦੇ ਹੋਣੇ ਤੁਸੀਂ ਤਾਂ ਹੈ।
ਹਾਂ, ਬਹੁਤ ਜ਼ਿਆਦਾ।
ਮੀਂਹ ਮੂੰਹ ਆਏ ਤੇ ਕਿ ਵੈਸੇ ਹੀ ਬਣਾ ਲੈਂਦੇ ਤੇ?
ਉੱਥੇ ਉੱਥੇ ਪਤਾ ਸਾਡਾ ਕਿਆ ਕਰਦੇ ਆ, ਜਿਹੜੀ ਆ ਹੁਣ ਭਾਦੋਂ ਦਾ ਮਹੀਨਾ ਚੜਿਆ ਵਾ, ਇਹ ਚ ਸਾਡਾ ਚਾਨਣ ਵਾ।
ਹਾਂ, ਦੇ ਤਾਂ ਠੀਕ ਆ।
ਹਾਂ, ਸਾਡਾ ਚਾਨਣ ਮਾ ਫੂਲਮ ਪੱਕਣਾ।
ਹਾਂ,
ਲਓ ਜੀ, ਆਪਾਂ ਨੇ
ਪੂਲਮ ਕਿਆ ਹੁੰਦਾ
ਪੂੜਿਆਂ ਦਾ, ਪੂੜੇ ਪੂੜਿਆਂ ਦਾ।
ਹੈ? ਅੱਛਾ, ਫੋੜੇ ਫਿਣਸੀਆਂ ਤੇ
ਸਾਡੇ ਉੱਥੇ ਕਰਦੇ ਆ ਇਹ ਕੰਮ ਪਿੰਡ, ਸਾਰੇ ਪਿੰਡ ਪੱਕਦਾ ਹੁਣ।
ਪਿੰਡ ਨਾਨਕੇ ਆ ਮਹੀਨੇ ਚ।
ਹਾਂ, ਐ ਮਹੀਨੇ ਚ ਆ ਚਾਨਣ ਹੁਣ ਪੱਕਣਾ ਤੇ
ਹੂੰ।
ਦੇਖੋ ਜੀ,
ਫਿਰ ਉਹਦਾ ਮੱਥਾ ਟੇਕਣਾ
ਉਹ ਮੱਥਾ ਕਿੱਥੇ ਟੇਕਣਾ?
ਘੜੇ ਮੂਹਰੇ, ਪਾਣੀ ਦਾ ਘੜਾ ਹੋਊਗਾ।
ਬਸ ਐਂ ਪਾਣੀ ਦਾ ਘੜਾ ਭਰ ਕੇ।
ਹਾਂ, ਪਏ ਹੁੰਦੇ ਤੇ ਸਾਡੇ ਘੜੇ ਬਹੁਤ, ਘੜਿਆਂ 'ਚ ਪਾਣੀ ਹੁੰਦਾ ਤਾ।
ਹਾਂ ਹਾਂ,
ਫਿਰ ਉਹਦੇ ਮੂਹਰੇ ਮੱਥਾ ਟੇਕ ਕੇ ਬਸ ਸਾਰਿਆਂ ਨੇ ਖਾ ਲੈਣਾ। ਜਿਹੜਾ ਕੋਈ ਆਪਣਾ ਕੋਈ ਹੋਰ ਬਾਹਰ ਦਾ ਗੋਤ ਆ ਗਿਆ ਤੇ ਆਪਾਂ ਨੇ ਉਹਨੂੰ ਨਹੀਂ ਦੇਣਾ,
ਉਹ ਕਦੇ।
ਉਹਨੂੰ ਨਹੀਂ ਦੇਣਾ, ਫਿਰ ਉਹਦੇ ਫੋੜੇ ਨਿਕਲ ਆਉਣੇ।
ਅੱਛਾ, ਆਪਣੇ ਆਪਣੇ ਨਹੀਂ ਖਾਣਾ, ਘਰਦਿਆਂ ਨੇ
ਆਪਣੇ ਘਰਦਿਆਂ ਦਾ ਖਾਣਾ। ਹੁਣ ਸਾਡਾ ਸੁੱਖੋਰੇ ਹੀ ਚਲੇ ਜਾਂਦੀਆਂ ਤੀਆਂ, ਬੀਬੀ ਲੁਕੋ ਦਿੰਦੀ ਤੀ।
ਵੀ ਇਹਨਾਂ ਨੂੰ ਦੇਣੀ ਹੈ
ਹਾਂ, ਵੀ ਦੇਣੀਆਂ ਨੀ, ਫੋੜੇ ਨਿਕਲੇ ਆਉਣੇ।
ਵੀ ਫੋੜੇ ਹੋਣਗੇ ਹੈ।
ਹਾਂ, ਆ ਕੇ ਸਸਤੇ
ਅੱਛਾ,
ਆ ਦੇਖੋ ਜੀ, ਆਪਾਂ ਨੇ ਕਚੌਰੀ ਪਾ ਦਿੱਤੀ।
ਹੁਣ ਕਿਹਨੇ ਪਕਾਉਣਾ?
ਹੁਣ ਕਿੱਥੇ,
ਉਹਦਾ ਮੇਰੀ ਮਾਂ ਗਏ ਤਾਂ ਸਾਰਾ ਕੁਛ
ਹੁਣ ਤਾਂ।
ਉਹੀ ਗੱਲ ਆ। ਤੇ ਆਪਾਂ ਨੇ ਵੀ ਬਣਾਉਂਦੇ ਨਹੀਂ ਹੈਗੇ।
ਪੂਰਾ ਨਹੀਂ ਪੱਕਦੇ,
ਹਾਂ, ਪਰ ਹੁਣ ਵੀ
ਉੱਥੇ ਪੱਕਦੇ ਆ। ਹੁਣ ਵੀ ਪਕਾਉਂਦੇ ਜਿਹੜੇ ਪਕਾਉਂਦੇ, ਮੱਥਾ ਟੇਕਦੇ।
ਆਦੀ
ਹਾਂ, ਹੁਣ ਆਦੀ ਉਹ ਉੱਥੇ ਸਾਰੇ ਘਰ
ਆਹੋ ਵੀ ਜਿਵੇਂ ਮੰਨ ਲਾ ਹੁਣ ਜਿਹੜੇ ਪੁਰਾਣੇ ਬਜ਼ੁਰਗ ਤੇ ਨਹੀਂ ਵੀ ਰਹੇ।
ਪਕਾਉਂਦੇ ਨੇ ਤੇ ਬਾਕੀ ਸਾਡਾ ਨਹੀਂ ਭਾਈ ਪੱਕਦਾ। ਮੇਰਾ ਉੱਥੇ ਕੋਈ ਪਕਾਉਣ ਵਾਲਾ ਟੱਬਰ ਹੈ ਹੀ ਨਹੀਂ, ਕਿਉਂਕਿ ਬਾਹਰ ਦੇ ਆ ਵਿਚਾਰੇ, ਉਹਨਾਂ ਨੂੰ ਪਤਾ ਨਹੀਂ।
ਹਮ, ਉਹਨਾਂ ਨੂੰ ਪਤਾ ਨਹੀਂ,
ਅਤੇ ਮੇਰਾ ਭਾਈ ਗੂੰਗਾ ਵਿਚਾਰਾ, ਉਹਨੂੰ ਕਿਆ ਪਤਾ ਹੈ, ਭਾਈ ਬਾਹਰ ਹੈ।
ਉਹਨਾਂ ਨੂੰ ਕਿਆ ਪਤਾ ਵਿਚਾਰੇ ਨੂੰ। ਇੱਕ ਬਾਹਰ ਆ।
ਚਲੋ।
ਚਲੋ ਕੋਈ ਨੀ।
ਰਾਜੀ ਰਹਿਣ।
ਪਰ ਸਾਰਾ ਕੁਝ ਜਾਣੀ ਕਿ ਮਾਂ ਨਾਲੇ ਹੁੰਦਾ ਰੀਤੀ ਰਿਵਾਜ ਹੈ।
ਬਸ ਉਹ ਮਾਂ ਚਲੇ ਗਈ, ਗਏ ਰਿਵਾਜ ਸਾਰੇ ਚਲੇ ਗਏ ਤਿਉਹਾਰ, ਹੁਣ ਕੋਈ ਨਹੀਂ ਮਨਾਉਂਦਾ ਉੱਥੇ ਤਾਂ।
ਹਾਂ,
ਇੱਧਰ ਬੀਬੀ ਨੇ ਦੋ ਦੋ ਕਚੋਰੀਆਂ ਪਾ ਦਿੱਤੀਆਂ।
ਅੱਛਾ, ਇਹਨਾਂ ਨੇ ਚਲੇ ਜਾਣਾ, ਇਹਨਾਂ ਨੇ ਕਚੌਰੀਆਂ ਦੇਖ ਕੇ ਨਾਨੀ ਨੇ ਲੁਕੋ ਦੇਣੀਆਂ ਹੈ।
ਲੁਕੋ ਦਿੰਦੀ ਜੋ ਵੀ ਇਹ ਖਾ ਲੈਣਗੇ ਜਿਹੜੇ।
ਬੀਬੀ ਨੂੰ ਜੀ ਪਿੰਡ ਪਤਾ ਕਿਆ ਕਹਿੰਦੇ ਹੁੰਦੇ ਤੇ? ਸ਼ਿੰਦਰੋ।
ਹਾਂ,
ਹੂੰ ਹੂੰ
ਸਾਡੀ ਬੀਬੀ ਦਾ ਨਾਮ ਵੈਸੇ ਪੱਕਾ ਜਸਵਿੰਦਰ ਕੌਰ ਆ ਜੀ। ਪਿੰਡ ਵਿੱਚ ਬੀਬੀ ਨੂੰ ਪਿਆਰ ਨਾਲ ਉੱਥੇ ਸ਼ਿੰਦੋ ਕਹਿੰਦੇ ਹੁੰਦੇ ਨੇ, ਹਨਾ? ਸ਼ਿੰਦੋ ਹੈ, ਸ਼ਿੰਦੋ,
ਸਿੰਦਰੋ ਆ ਮੇਰੇ ਉੱਥੇ, ਉੱਥੇ ਪੱਕਾ ਨਾਮ ਆ ਸਿੰਦਰੋ।
ਸ਼ਿੰਦਰੋ ਪੱਕਾ ਨਾਮ।
ਹਾਂ,
ਤੇ ਜਸਵਿੰਦਰ ਕਾਹਤੇ ਕਹਿੰਦੇ ਆ?
ਉਰੇ ਫਿਰ ਮੇਰੀ ਸੱਸ ਨੇ ਰੱਖ ਲਿਆ।
ਜਸਵਿੰਦਰ, ਸ਼ਿੰਦਰੋ, ਸ਼ਿੰਦਰੋ।
ਹਾਂ ਹਾਂ, ਜਿਕਣਾ ਮੈਂ ਹੁਣ ਤੇਰੀ, ਮੈਂ ਜਿਕਣਾ ਤੇਰੀ ਬਹੂ ਦੇ ਨਾਂ ਰੱਖਿਆ ਵਾ
ਸ਼ਿੰਦਰੋ।
ਹਾਂ ਹਾਂ,
ਚਰਨਜੀਤ, ਐਕਣਾ ਫਿਰ ਮੇਰੀ ਸੱਸ ਨੇ ਰੱਖਿਆ ਤਾ।
ਆਹ ਨਾਂ ਰੱਖਤਾ ਉਹਨੇ।
ਹੂੰ।
ਇੱਧਰ ਫਿਰ
ਉਹ ਚਰਨਜੀਤ ਦਾ ਨਾਂ ਚਰਨਜੀਤ ਤੇ, ਆਪਾਂ ਨੇ ਤਾਂ ਨਾਂ ਹੀ ਨਹੀਂ ਰੱਖਿਆ।
ਨਹੀਂ, ਮੈਂ ਰੱਖਿਆ ਉਹਦਾ ਨਾਮ
ਲੈ।
ਪਾਪਾ ਜੀ, ਇੱਕ ਇੱਕ ਨਾਮ ਰੱਖਿਆ ਨਹੀਂ ਹੋਇਆ।
ਨੌ ਦੋ ਲਾਉਣੇ ਆ।
ਪਾਪਾ, ਇੱਕ ਨਾਮ ਨਹੀਂ ਰੱਖਿਆ ਹੋਇਆ ਨਾਨੀ ਨੇ, ਹਨਾ?
ਹਾਂ, ਕਿੱਥੇ ਤਾਂ
ਇੱਕ ਨਾਮ ਰੱਖਿਆ ਪਿਆ ਨਾਨੀ ਨੇ।
ਹੂੰ, ਕਿਆ? ਹੂੰ, ਤੇਲ ਘੱਟ ਨਹੀਂ ਹੈਗਾ?
ਬਹੁਤ ਹੈ।
ਹਾਂ,
ਦੇਖੂਗਾ ਪਾ ਲਓ, ਨਹੀਂ ਖਾਣਾ ਹੈਗਾ।
ਤੇ ਜੇ ਹੁਣ ਪਾਉਂਗੇ ਖਰਾਬ ਕਰੂਗਾ ਫਿਰ ਹਨਾ?
ਹਾਂ, ਫਿਰ ਸਾਰੇ
ਹੈ।
ਨਹੀਂ ਪੱਕ ਜਾਣਾ। ਮੇਰੇ ਨੀਂਦੇ ਦੀ ਬਹੂ ਦੀਆਂ ਖਾਣੀਆਂ ਮੈਂ ਕਚੌਰੀਆਂ, ਜੋ ਤਾਂ ਮਰਨਾ ਮੈਂ।
ਹਾਂ ਹਾਂ, ਲੈ ਮਨਿੰਦਰ ਦੀ ਉਮਰ ਪਤਾ ਕਿੰਨੀ ਆ?
ਹੂੰ।
ਅੱਠ ਸਾਲ।
ਵੱਧ ਆ।
ਕਿੰਨੀ ਆ?
ਹੂੰ, ਤੂੰ ਆਪੇ ਕਹਿਦਾ ਤਾਂ ਉੱਥੇ ਵੀ ਅੰਕਲ ਜੀ ਮੈਂ ਆਪਣੇ ਪਾਪਾ ਨਾਲ ਗੋਲੀਆਂ ਵੀ ਖੇਡਦਾ ਹੁੰਦਾ ਤਾ, ਬੈਟ ਬਾਲ ਵੀ ਖੇਡਦਾ ਹੁੰਦਾ ਤਾ।
ਆ ਤਾਂ ਛੋਟੇ ਹੱਥ ਖੇਲਣਾ ਹੁੰਦਾ ਤਾ।
ਆਪਾਂ ਛੋਟੇ ਹੁੰਦੇ ਹੀ ਖੇਡਦੇ ਹੁੰਦੇ ਦੋ ਜਣੇ, ਹਨਾ?
ਹਾਂ ਹਾਂ।
ਐਨੀ ਕਿਆ ਰੌਲਾ ਨਿਆਣੀ ਐ ਕੁੱਤੀ ਮੇਰੀ।
ਪਰ ਇਹ ਮੇਰੇ ਵਿਆਹ 'ਚ ਨਹੀਂ ਗਿਆ, ਹਨਾ? ਹਾਂ, ਇਹ ਮੇਰੇ ਵਿਆਹ 'ਚ ਪਤਾ ਨਹੀਂ ਕਿੱਥੇ ਦਾ ਇਹ।
ਨਾ,
ਤੂੰ ਕਿੱਥੇ ਦਾ ਵਿਆਹ 'ਚ?
ਮੰਮੀ ਕੋਲ ਦਿੱਤਾ, ਛੋਟਾ ਤਾਂ ਮੈਨੂੰ, ਮੈਂ ਛੋਟਾ ਨਹੀਂ ਤਾਂ।
ਖੜ ਜਾ ਵੀ, ਖੜ ਜਾ ਨਾ ਬੀਬੀ।
ਨਹੀਂ,
ਓਹੋ, ਨਹੀਂ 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 ਨਹੀਂ, ਹਾਲੇ ਨਹੀਂ ਖਾਣੀਆਂ ਸੀ ਅਸੀਂ।
ਹੁਣ ਤੁਸੀਂ ਖਾਓ, ਮੈਂ ਆਪੇ ਕੱਢੀ ਜਾਣੀ ਆ।
ਬੀਬੀ ਨਾ ਹੱਥ ਲਾ, ਜਾਲ ਲੂੰਗੀ ਆਪਣੇ ਆਪ ਨੂੰ, ਦੇਖ ਲਾ।
ਚੱਕ ਓਏ, ਦੋਏ ਚੱਕ ਦੋਏ।
ਬੀਬੀ ਗਲਤ ਕੰਮ ਕਰਤਾ ਤਾਂ ਤਿਲ ਪਾ ਕੇ। ਲੈ ਆ ਕੱਚੀਆਂ ਨਾ।
ਨਹੀਂ, ਮੈਂ ਚੱਕ ਲਿਆ, ਮੈਂ ਚੱਕ ਕੇ ਦਵਾਂ ਤੈਨੂੰ ਆਏ, ਤੈਨੂੰ ਪਤਾ ਨਹੀਂ।
ਬੀਬੀ ਕੱਚੀਆਂ
ਨਹੀਂ, ਕੱਚੀਆਂ ਕੈੜੀਆਂ ਹੋ ਗਈਆਂ, ਠੀਕਰੇ ਬਣ ਗਏ।
ਕੱਚੀਆਂ ਫਿਰ ਤੂੰ ਤਿੰਨ ਤਿੰਨ ਪਾਉਣੀਆਂ, ਕਿੱਡੀ ਕੁ ਕੜਾਹੀ ਆ, ਦੋ ਦੋ ਰੱਖਣੀਆਂ ਦੀਆਂ।
ਲੈ ਦੱਬ ਕੇ ਦੇਖੋ ਕੀ ਗੱਲ ਕਿਆ ਕਹਿੰਦੀਆਂ
ਰੱਖ ਦੇ।
ਦੱਬ ਕੇ ਦੇਖੋ।
ਵੀ ਕਿਹੜੀਆਂ ਕਿ ਨਰਮ ਹੈ।
ਠੀਕ ਆ ਖਾਣ ਨੂੰ।
ਫੇਰ
ਉਹ ਠੀਕ ਦਾ, ਕੱਚੀਆਂ ਗੱਲ ਕਰਦੇ ਵੀ ਮਾੜਾ ਰੜ ਜਾਣ ਦੇ ਤੇ ਘੱਟ ਪਾ ਲਾ।
ਚੱਲ ਕੋਈ ਨਾ, ਮੈਂ ਨਹੀਂ ਪਾਉਂਦੀ।
ਕੌਣ?
ਕੋਈ ਨਹੀਂ, ਉਹ ਤਾਂ ਊਂ ਖੜਕਾ ਹੋਇਆ ਸੀ।
ਅੱਛਾ, ਮਨਿੰਦਰ ਨੂੰ ਛੁੱਟੀ ਦੀ ਕਹਿੰਦਾ, ਹਾਏ ਪਾਪਾ ਕਚੌਰੀਆਂ ਖਾਣੀਆਂ। ਮੈਂ ਕਿਹਾ ਤੇਰੀ ਮੰਮੀ ਨੂੰ ਕਹਿਣਾ, ਕਹਿੰਦਾ ਮੰਮੀ ਨੂੰ ਨਹੀਂ ਕਹਿਣਾ, ਦਾਦੀ ਨੂੰ ਕਹੋ। ਕਹਿੰਦਾ ਦਾਦੀ ਦੇ ਹੱਥ ਦੀਆਂ ਖਾਣੀਆਂ ਹਨਾ।
ਹੂੰ ਹੂੰ ਪਰ ਬਹੁਤ ਸਮੇਂ ਹੋ ਗਿਆ ਪਰ ਆਪਾਂ ਨੇ ਖਾਈ ਹੋਣੀ ਕਦੇ।
ਹੂੰ ਬਹੁਤ ਟਾਈਮ ਹੋ ਗਿਆ ਪੁੱਤ, ਪੱਚੀ ਤੀਹ ਸਾਲ ਹੋ ਗਏ ਆਪਾਂ ਨੇ ਖਾਧੀਆਂ ਨਹੀਂ ਬੀਬੀ ਹੱਥ ਦੀਆਂ ਹਨਾ।
ਹੂੰ।
ਤੇਰੀ ਬੀਬੀ ਉਹ ਪਕਾਉਂਦੀ ਮੰਮੀ।
ਬੀਬੀ।
ਬੀਬੀ ਦੇ ਪੁੱਤ ਪਤਾ ਨਹੀਂ ਕਹਿੰਦੇ ਬੀਬੀ ਤੇ ਬਣਦੀਆਂ ਨਹੀਂ ਹਨਾ। ਫਿਰ
ਹਾਂਜੀ।
ਹੁੰਦਾ ਨਹੀਂ।
ਅੱਜ ਜੀ ਕਰਦਾ ਤਾਂ ਸਾਡਾ ਵੀ ਬੀਬੀ ਕੋਲੇ ਦੇ
ਅੱਜ ਆਪਾਂ ਅੱਜ ਆਪਾਂ ਨੇ ਹੈਲਪ ਵੀ ਕਰਾਤੀ ਨਾਲ ਦੀ ਨਾਲ ਹਨਾ।
ਹੈਲਪ ਵੀ ਕਰਾਤੀ।
ਹੁਣ ਇਹਨੇ ਆ ਕੇ ਮੇਰੇ ਕੇ ਕੰਮ ਕਰਾਏ ਕਰਨਾ ਰੋਟੀ ਪਾਣੀ ਦਾ, ਨਿਆਣਾ ਏ।
ਹਾਂ
ਇਹ ਕਹੇ ਕਰੂਗਾ, ਬੀਬੀ ਲੈ ਮੈਂ ਤੈਨੂੰ ਆਹ ਚੀਜ਼ ਫੜਾਉਣਾ ਹੈ, ਤੈਨੂੰ ਰੋਟੀ ਫੜਾਉਣਾ, ਮੈਂ ਪਕਾਤੀ ਨਾ, ਮੈਨੂੰ ਫੜਾ ਦੇ ਕਰਨੀ ਹੈ।
ਹਾਂ, ਹੁਣ ਕਿਹੜੇ ਨਿਆਣਾ ਇਹ ਕਰ ਸਕਦਾ ਕਿ ਹਨਾ।
ਚਲੋ ਠੀਕ ਆ ਜੀ। ਦੇਖੋ ਜੀ।
ਹੁਣ ਤੁਸੀਂ ਖਾ ਲਓ, ਮੈਂ ਪਕਾਉਂਦੀ ਨਹੀਂ।
ਤੁਸੀਂ ਵੀ ਆ ਜਾਓ ਜੀ, ਬਣ ਗਈਆਂ ਕਚੌਰੀਆਂ।
ਹਾਂ, ਆ ਜਾਓ ਭਾਈ ਸਾਰੇ।
Welcome ਆ ਤੁਹਾਨੂੰ ਸਾਰਿਆਂ ਨੂੰ ਤੇ ਮਿਲਦੇ ਹਾਂ ਹੁਣ ਆਪਾਂ ਤੁਹਾਨੂੰ ਅਗਲੇ ਬਲੌਗ ਦੇ ਵਿੱਚ ਹੀ। ਤੇ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ।
ਬਾਬਾ।
ਤੇ ਮੰਨੇ ਚਰਨਜੀਤ ਨੂੰ ਵੀ ਪੁੱਛਾਂਗੇ ਬੀਬੀ ਦੀਆਂ ਕਚੌਰੀਆਂ ਦੱਸ, ਉਹ ਆਪਣੀਆਂ ਕਚੌਰੀਆਂ ਨੂੰ ਮਸ਼ਹੂਰ ਕਰਦੀ ਹੁੰਦੀ ਆ। ਤੇ ਅੱਜ ਪੁੱਛਾਂਗੇ, ਦੱਸ ਸਾਡੇ ਮਾਂ ਦੇ ਹੱਥ ਦੀਆਂ ਕਚੌਰੀਆਂ ਦਾ ਹਾਲ ਤੇ ਸਵਾਦ।
ਪਾ ਦੇਵਾਂ, ਪਾ ਦੇਵਾਂ,
ਹਾਂ ਬਣ
ਚਲੋ ਬਾਬਾ ਕਰ ਦੋ ਜੀ।
ਪਾ ਦੇਵਾਂ।
ਹਾਂ ਤੇ ਸਾਡੀਆਂ ਵੀ ਰੈਡੀ ਆ। ਮਾਤਾ ਕਹਿੰਦੀ ਤੁਸੀਂ ਲੈ ਜਾਓ, ਮੀਂਹ ਦਾ ਪਤਾ ਨਹੀਂ, ਜੇ ਜ਼ਿਆਦਾ ਮੀਂਹ ਪੈਣ ਲੱਗਾ ਔਖਾ ਹੋ ਜਾਊ। ਤੇ ਭੋਲੀ ਭੈਣ ਜੀ ਸਾਡੀ ਬੜੀ ਦੂਰ ਬੈਠੀ ਆ, ਇੱਕ ਤਾਂ ਮਾਲਾ ਚੱਲੀਆਂ ਬੈਠੀ ਆ।
ਮਾਲਾ ਵਾਲੀ ਨੂੰ ਨਹੀਂ ਮੈਂ ਕਹਿਣਾ, ਪਤਾ ਕਿਆ ਗੱਲ, ਅਹ ਉਹ ਆਉਂਦੀ ਨਹੀਂ, ਉਹਨੂੰ ਮੈਂ ਨਹੀਂ ਦੇਣੀ ਆ, ਉਹ ਆਉਂਦੀ ਨਹੀਂ।
ਕਾਤੇ? ਹਾਂ, ਆਉਂਦੀ ਨਹੀਂ।
ਚਾਹੋ ਪੁੱਤ ਤੁਸੀਂ ਮੇਰੀ ਵਿਚਾਰ ਕਰਿਓ, ਨਿੰਦ ਕਰਿਓ, ਉਹ ਕੁੜੀ ਨਾ ਮੇਰਾ ਪਿਆਰ ਕਰਦੀ ਹੈ ਨਾ ਆਉਂਦੀ ਹੈ।
ਨਹੀਂ ਬੀਬੀ, ਪਤਾ ਕਿਆ ਹੈ, ਉਹਦੀਆਂ ਵੀ ਕਬੀਲਦਾਰੀਆਂ, ਉਹਦੀਆਂ ਵੀ ਕਬੀਲ ਕਬੀਲਦਾਰੀਆਂ ਤਾਂ ਕਰਕੇ ਬੀਬੀ ਆ ਨਹੀਂ ਹੁੰਦਾ।
ਮੇਰੇ ਕੋਲ ਆਉਂਦੀ ਨਹੀਂ ਉਹ,
ਚੱਲ ਕੋਈ ਨਹੀਂ, ਭੈਣਾਂ ਤਾਂ ਬਾਜੀ ਹੈ, ਭੈਣਾਂ ਹੈ, ਕੋਈ ਗੱਲ ਨਹੀਂ, ਦੋਵੇਂ ਭੈਣਾਂ ਹੈ।
ਮੇਰੇ ਕੋਲ ਉਹ ਆਉਂਦੀ ਨਹੀਂ ਪੁੱਤ।
ਉਹ ਚੱਲ ਕੋਈ ਨਹੀਂ, ਆ ਜਾਊਗੀ, ਉਹਦੀਆਂ ਵੀ ਤਾਂ ਕਬੀਲਦਾਰੀਆਂ ਬੀਬੀ, ਘਰ ਦੀ ਜ਼ਿੰਮੇਵਾਰੀ ਆ, ਕੋਈ ਨਹੀਂ ਆ ਜਾਊਗੀ। ਤੇ ਭੋਲੀ ਭੈਣੇ, ਤੈਨੂੰ ਅਸੀਂ ਭੇਜਣ ਲੱਗੇ ਆ ਕਚੌਰੀਆਂ, ਤੇ ਸਾਨੂੰ ਦੱਸਦੀ ਜਦੋਂ ਤੇਰੇ ਕੋਲ ਪਹੁੰਚ ਗਈਆਂ।
ਭੋਲੀ ਮੇਰੀ ਜੋ ਦੂਰ ਬੈਠੀ ਹੈ, ਉਹਨੇ ਜਦੇ ਜਹਾਜ਼ 'ਚ ਚੜ ਕੇ ਆ ਜਾਣਾ। ਇਹ ਆ ਦੋ ਮਿੰਟ ਤੇ ਨਹੀਂ ਆ ਸਕਦੀ।
ਬੀਬੀ ਉਹਦੇ ਕੋਲ ਵੀ ਕਿਹੜੇ ਸੌਖਾ ਹੈ ਭੋਲੀ ਕੋਲ ਆਉਣਾ।
ਭੋਲੀ ਨਾ, ਭੋਲੀ ਨੂੰ ਪਿਆਰ ਹੈ ਮੇਰਾ।
ਲੈ ਪਿਆ ਇਹ ਨਾ ਕਹਿ, ਧੀਆਂ ਪੁੱਤ ਬਰਾਬਰੇ ਪਿਆਰ ਕਰਦੇ ਆ।
ਉਹ ਨਹੀਂ ਆਉਂਦੀ ਮੇਰੇ ਕੋਲ ਭਾਈ, ਮੈਂ ਮੈਂ ਗੁੱਸਾ ਹੈ, ਮੇਰੇ ਕੋਲ ਆਉਂਦੀ ਨਹੀਂ ਹੈਗੀ।
ਇਹ ਫੇਰ ਲੈ ਲੈ ਉਹ ਵੈਸੇ ਤੇ ਮੈਂ ਕਿਹਾ ਭਾਈ ਮੈਂ ਗੁੱਸੇ ਆ ਵੀ ਇਹ ਆਉਂਦੀ ਨਹੀਂ, ਪਰ ਐ ਨਾ ਨਾ ਕਹਿ ਮੈਨੂੰ ਪਿਆਰ ਨਹੀਂ, ਐ ਨਾ ਕਹਿ, ਕਹਿ ਦੇ ਕਹਿ ਦੇ, ਇਹ ਕਹਿ ਦੇ, ਇਹ ਕਹਿ ਦੇ, ਸੁਖਵੀਰ ਕੌਰ ਲਵ you ਕਹਿ ਦੇ, ਕਹਿ ਦੇ ਬੀਬੀ, ਕਹਿ ਦੇ ਕਾਹਨੂੰ।
ਪਿਆਰ ਨਾ ਪਿਆਰ ਆਈ ਤਾਂ ਕਰੂੰਗੀ, ਆਈ ਤਾਂ ਕਰੂੰਗੀ, ਉੱਥੇ ਤੇ ਮੈਂ ਆਉਂਦੀ ਨਹੀਂ ਉਹ। ਮੈਨੂੰ ਕਹੀ ਜਾਊ।
ਤੂੰ ਆ ਜਾ, ਆ ਜਾ ਵੀ। ਐਂ ਦੱਸੋ ਤੁਸੀਂ, ਮੈਂ ਸਿਆਣੀ ਬਿਆਣੀ ਹੈ, ਮੈਂ ਕਿੱਕਣਾ ਰਾਤ ਦਾ, ਹਾਂ ਸਿਆਣੀ ਬਿਆਣੀ ਹੈ, ਮੈਨੂੰ ਠਾਣਾ
ਜੇ ਉਹਨਾਂ ਨੂੰ ਪਿਆਰ ਆ ਤਾਂ ਕਹਿੰਦੇ ਆ।
ਮੈਨੂੰ ਮੁਸ਼ਕਲ ਹੈ, ਉਹਦਾ ਹੱਕ ਬਣਦਾ ਕੁੜੀ ਦਾ ਆਉਣੇ ਦਾ।
ਉਹ ਚੱਲ ਕੋਈ ਨਹੀਂ, ਉਹ ਵੀ ਤਾਂ ਤੈਨੂੰ ਪਿਆਰ ਕਰਦੇ ਆ ਤਾਂ ਹੀ ਕਹਿੰਦੇ ਆ ਭਾਈ ਸਾਡੇ ਪਰ ਰਾਤ ਲਾ ਕੇ ਜਾ, ਨਹੀਂ ਕੋਈ ਕਿਸੇ ਨੂੰ ਕਹਿੰਦਾ।
ਜਿੰਨਾ ਚਿਰ ਉਹ ਆਉਂਦੀ ਨਹੀਂ ਮੈਂ ਜਾਣਾ ਨਹੀਂ।
ਹਾਂ ਇਹ ਗੱਲ ਬੱਕਰੀ ਵੀ ਭੈਣੇ ਸੁੱਖੋ ਭੈਣੇ ਬੇਇੱਜ਼ਤੀ ਨਾ ਕਰਾ ਤੂੰ ਬੀਬੀ ਨੂੰ, ਜੇ ਬੀਬੀ ਰੁੱਸ ਗਈ ਤਾਂ ਮਨਾਉਣੀ ਔਖੀ ਹੋ ਜਾਣੀ, ਤੂੰ ਆ ਕੇ ਜ਼ਰੂਰ ਜਾਈ। ਤੇ ਲਓ ਜੀ ਚੱਲਦੇ ਹਾਂ ਆਪਾਂ ਹੁਣ, ਚੱਲੀਏ ਡਿਊਟੀ ਪਰ ਨੂੰ, ਨਹਾਉਣਾ ਧੋਣਾ ਵੀ ਇਦਾਂ ਹਨਾ।
ਹਾਂਜੀ ਹਾਂਜੀ ਹਾਂਜੀ।
ਮਿਲਦੇ ਆਪਾਂ ਹੁਣ ਤੁਹਾਨੂੰ ਜਾ ਕੇ, ਚਰਨਜੀਤ ਕੌਰ ਨੂੰ ਪੁੱਛਦੇ ਹਾਂ, ਦੱਸੂਗੀ ਬੀਬੀ ਦੀਆਂ ਕਚੌਰੀਆਂ ਤੇ ਆਪਣੀਆਂ ਕਚੌਰੀਆਂ, ਉਹਦੀਆਂ ਕਚੌਰੀਆਂ ਦੇ ਵਿੱਚ ਕਿੰਨਾ ਕੁ ਅੰਤਰ ਆ ਹਨਾ ਬੀਬੀ?
ਚਲੋ ਕੋਈ
ਸਾਰਾ ਕੁਝ ਤਾਂ ਤੈਂ ਹੀ ਦੱਸਿਆ ਹੋਇਆ ਉਹਨੂੰ, ਨਾਲੇ ਨਾਲੇ ਆਪੇ ਤੂੰ ਕਹਿ ਦਿੰਦੀ ਆ ਵੀ ਕਚੌਰੀਆਂ ਚਰਨਜੀਤ ਦੇ ਹੱਥ ਦੀਆਂ ਖਾਣੀਆਂ।
ਚੱਲ
ਓਹੋ ਹੋ
ਦੇਖੀ ਪੁੱਤ ਹੁਣ ਤੂੰ।
ਹੈਂ ਹੁਣ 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 ਤੂੰ ਉਧਰ ਨੂੰ ਕਿਆ
ਹਾਂ ਵਧੀਆ ਏ, ਵਧੀਆ ਪੁੱਤ।
ਪਾਪਾ ਲੈ ਚੱਲੀਏ।
ਕਿਆ ਵਧੀਆ।
ਕਚੌਰੀ ਉਹ ਵੀ ਵਧੀਆ ਪਕਾਉਂਦੀ ਹੈ।
ਪਾਪਾ ਚਲੋ।
ਚੱਲੀਏ? ਚਲੋ ਜੀ ਚੱਲਦੇ ਹੁਣ ਆਪਾਂ, ਚੱਲੀਏ ਬੀਬੀ ਅਸੀਂ।
ਹਾਂ ਲੈ ਥੋੜੀਆਂ ਤਾਂ ਨਹੀਂ ਹੈ।
ਚਲੋ ਮਿਲਦੇ ਆਪਾਂ। ਬਹੁਤ ਆ ਇਹਦਾ ਕਦੇ ਢਿੱਡ ਭਰਨਾ ਤਾਂ ਬਸ ਮਨੋਰੰਜਨ ਕਰਨਾ ਤਾਂ ਕਰ ਲਿਆ।
ਬਹੁਤ ਆ ਬੇਬੇ ਦੁੱਧ।
ਚੱਲ ਠੀਕ ਆ ਬੀਬੀ, ਧੰਨਵਾਦ ਤੇਰਾ।
ਚੱਲ ਕੋਈ ਚੰਗਾ ਚੰਗਾ।
ਠੀਕ ਆ। ਲੂਣ ਮਿਰਚ ਚੈੱਕ ਕਰਕੇ ਤੇ ਬੀਬੀ ਕਹਿੰਦੀ ਵੀ ਭਾਈ ਆਪਣਾ ਲੂਣ ਮਿਰਚ ਚੈੱਕ ਕਰ ਲਓ ਤੇ ਵੀ ਮੈਨੂੰ ਦੱਸੋ ਵੀ ਜੇ ਕੋਈ ਕਮੀ ਪੇਸ਼ੀ ਹੈਗੀ ਆ।
ਭਾਬੀ
ਤੇ ਇਦਾਂ ਹੀ ਆਪਾਂ ਨੇ ਮੁੱਲੇ ਆ ਜੀ ਸਾਡਾ, ਆਪਾਂ ਮੁੱਲੇ ਨਹੀਂ ਗਏ।
ਆਪਣੇ ਕੋਲ ਦੁੱਧ ਨਹੀਂ ਜੀ, ਮੈਂ ਤਾਂ ਕਹਿੰਦੀ ਮੈਂ ਇੱਥੇ ਰੱਖੋ।
ਨਹੀਂ ਜੀ ਫਾਇਦਾ ਨਹੀਂ ਹੈਗਾ ਸਾਨੂੰ।
ਨਾ ਮੈਂ ਰੱਖ ਲੈਣੀ ਭਾਈ,
ਚਲੋ ਤੇ ਹੁਣ
ਚਲੋ ਆਪਾਂ।
ਮਨਿੰਦਰ ਹੈਗਾ ਮੇਰਾ, ਮੈਨੂੰ ਮੈਨੂੰ ਮਨਿੰਦਰ ਦਾ ਸਹਾਰਾ ਹੋ ਜਾਣਾ।
ਆਓ ਜੀ ਤੁਸੀਂ ਵੀ ਆਓ। ਤੇ ਹੁਣ ਆਪਾਂ ਮਨਿੰਦਰ ਦਾ ਸਾਰੀ ਉਹ ਤਰੀਕ ਕੰਮ
ਮਨਿੰਦਰ ਤੂੰ ਆ ਜੇ ਕਰੀ ਘਰ।
ਹੂੰ
ਲੱਭੇ ਕਰੀ ਫਿਰ ਇਹਨੂੰ ਪਿੰਡ ਵਿੱਚ ਸਾਈਕਲ ਹੀ ਚੱਕ ਕੇ ਫਿਰਦਾ।
ਨਾ ਨਾ ਆ ਜੇ ਕਰਨਾ ਇਹਨੇ, ਮਾੜਾ ਜਿਹਾ ਤਕੜਾ ਹੋ ਜਾ ਮੇਰਾ ਪੁੱਤ।
ਮੜਾ ਬੜਾ ਹੋਇਆ, ਮੈਂ ਨੌ ਸਾਲ ਦਾ ਹੋਇਆ।
ਹੂੰ
ਫਿਰ ਫਿਰ ਮੈਂ ਘੁੰਮਿਆ ਕਰੂੰਗਾ। ਦੇਖੋ ਜੀ ਪਾਪਾ ਹੁਣ ਫੂਕ ਮਾਰਿਆ।
ਮਨਿੰਦਰ ਨੇ ਮੈਨੂੰ ਸੁੱਖ ਦੇਣ ਲੱਗ ਜਾਣਾ।
ਠੀਕ ਆ ਪਾਪਾ।
ਹੂੰ ਵਧੀਆ ਹੈ।
ਹਾਂ ਐਨ ਫੁੱਲ ਐਨ ਟੇਸਟ ਫੁੱਲ
ਇੱਕੋ ਭਾਈ।
ਚਲੋ ਠੀਕ ਆ, ਅਸੀਂ ਮਿਲਦੇ ਆ ਅਗਲੀ ਵੀਡੀਓ ਵਿੱਚ।
ਐਨ ਠੀਕ ਆ। ਬਣ ਕੇ ਥੋੜੀ ਕਮੀ ਮੇਰੇ ਤੇ ਇਹ ਰਹਿ ਗਈ, ਥੋੜੀ ਕੱਚੀ ਰਹਿ ਗਈ।
ਉਹ ਨਹੀਂ ਮੈਨੂੰ ਤਾਂ ਨਹੀਂ, ਚੱਲ ਲੜ ਲੈਂਦੇ ਫਿਰ।
ਆਹ ਦੇਖ ਮੇਰੇ ਤੇ ਥੋੜੀ ਕੱਚੀ ਰਹਿ ਗਈ। ਚਲੋ ਠੀਕ ਹੈ ਜੀ, ਮਿਲਦੇ ਆਪਾਂ ਹੁਣ ਤੁਹਾਨੂੰ ਬਾਅਦ ਚ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ।
ਯਾਰ ਜਦ ਤੂੰ ਲੜਦੀ ਆਂ ਜਦ ਤਾਂ ਤੇਰੀ ਆਵਾਜ਼ ਬਥੇਰੀ ਨਿਕਲਦੀ ਹੈ, ਤੂੰ ਆਵਾਜ਼ ਜਦੋਂ ਮਾੜਾ ਉੱਚੀ ਬੋਲਿਆ ਕਰ।
ਹੂੰ ਹੁਣ ਐਂ ਦੱਸ, ਐਂ ਦੱਸਿਓ, ਜਿੱਦਣ ਆਪਣੀ ਲੜਾਈ ਹੋਈ ਨਾ, ਤੁਸੀਂ ਉਹਦੇ ਵੀਡੀਓ ਬਣਾ ਕੇ ਦਿਖਾਈ ਵੀ ਮੈਂ ਮੈਂ ਜ਼ਿਆਦਾ ਬੋਲਦੀ ਹਾਂ ਕਿ ਤੁਸੀਂ ਬੋਲਦੇ ਆ?
ਹਾਂ ਹਾਂ ਆ ਦੇਖ ਲੈ, ਆ ਫੇਰ ਠੰਡੀ ਜਿਹੀ ਹੋ ਗਈ।
ਨਾ ਆਹ ਫਿਰ ਤੁਸੀਂ ਦੱਸਿਓ, ਹੁਣ ਤੁਸੀਂ ਗੱਲਾਂ ਵੀ ਨਾ ਟਾਲੀ ਜਾਓ।
ਆ ਦੇਖ ਕਿੰਨੀ ਉੱਚੀ ਬੋਲੀ ਹੈ। ਤੇ ਲਿਆਂਦੀਆਂ ਜੀ ਕਚੌਰੀਆਂ,
ਤੁਸੀਂ ਦੱਸ ਕਾਹਨੂੰ ਇੰਨੀ ਖੇਚਲ ਕਲਾਈ ਦੀ, ਮੈਂ ਤਾਂ ਆਪ ਰੋਟੀ ਬਣਾ ਲਈ ਸਭ।
ਅੱਜ ਮਾਂ ਦੇ ਹੱਥਾਂ ਦੀਆਂ ਖਾਣ ਨੂੰ ਕਰਦਾ ਏ ਚਿੱਤ ਬੜਾ। ਠੀਕ ਆ, ਉਹ ਮਾਂ ਨੂੰ ਕੋਈ ਖੇਚਲਾ ਨਹੀਂ ਹੁੰਦੀ ਜਵਾਕਾਂ ਦੇ ਪ੍ਰਤੀ।
ਨਾ ਇੰਨੀ ਖੇਚਲ ਦਿੱਤੀ ਇੰਨੇ ਵਾਧੂ।
ਅੱਛਾ
ਆ ਕਿਆ?
ਕਚੌਰੀਆਂ।
ਇਹਦੇ ਵਿੱਚ ਕਿਆ ਪਾਇਆ? ਇਹ 'ਚ ਵੀ ਕਚੌਰੀਆਂ ਹੀ ਇਹ ਕਚੌਰੀਆਂ ਹੀ ਪਾ ਕੇ ਲਈ।
ਇੰਨੀਆਂ ਕਚੌਰੀਆਂ ਕਿਆ ਕਰਨੀਆਂ ਸੀ?
ਕਿੰਨੀਆਂ ਕਾ ਪੰਜ ਚਾਰ ਤਾਂ ਕਚੌਰੀਆਂ ਹੋਣੀਆਂ ਆਈ। ਹਾਂਜੀ, ਤੇ ਬੀਬੀ ਕਹਿੰਦੀ ਵੀ ਚਰਨਜੀਤ ਕੌਰ ਨਾਲੋਂ ਵੀ ਵਧੀਆ ਕਚੌਰੀ ਆ।
ਖਾ ਲੈ।
ਮੈਂ ਕਿਹਾ ਹਾਂ ਬੀਬੀ, ਕਿਉਂਕਿ ਮਾਂ ਤਾਂ ਜਿਹੋ ਜਿਹੀ ਮਰਜ਼ੀ ਚੀਜ਼ ਬਣਾ ਦੇਵੇ।
ਚਰਨਜੀਤ ਨਾਲੋਂ ਨਹੀਂ ਹੋਣੀ, ਚਰਨਜੀਤ ਦੀ ਕਚੌਰੀ ਨਾਲ ਸਵਾਦ ਹੈ।
ਹਾਂ, ਚਰਨਜੀਤ ਦੀ ਕਚੌਰੀ ਨਾਲੋਂ ਸਵਾਦ ਆ।
ਹੂੰ।
ਔਰ ਮਸਾਲਾ ਆਦਾ ਦੇ ਲਾ ਕਿੰਨਾ ਪਾਇਆ ਹੈ ਬੀਬੀ ਨੇ।
ਮੈਂ ਵੀ ਤਾਂ ਪੈ ਲਸਣ ਹੱਥ।
ਉਹ ਗੱਲ ਕਰਦਾ ਵੀ ਆਦਾ ਦੇਖਣਾ, ਕਹਿੰਦੀ ਬੈਬਾਦੀ ਨਹੀਂ ਦੇਣਾ ਹੁੰਦੀ ਛੇਤੀ ਛੇਤੀ ਆਦੇ ਨਾਲ ਵੀ ਜਿੰਨਾ ਤੁਸੀਂ ਮਸਾਲਾ। ਮੈਂ ਵੀ ਬੀਬੀ ਨੇ ਸਮਾ ਉਹ ਵੀ ਵੈਸੇ ਕੁੱਟ ਕੇ ਬਣਾਉਂਦੀ ਹੈ ਚਰਨਜੀਤ ਵੀ।
ਹੂੰ।
ਕਿਵੇਂ ਲੱਗੀ ਕਚੌਰੀ?
ਸਵਾਦ ਆ।
ਕੋਈ ਕਮੀ ਕਿਆ ਲੱਗਦੀ ਹੈ, ਝੂਠ ਕਿ ਸੱਚ?
ਕੋਈ ਵੀ ਨਹੀਂ।
ਹਾਂ, ਕਿਆ ਲੱਗਦੀ ਹੈ?
ਮਾਂ ਦੀ ਹੱਥ ਦੀ ਤਾਂ ਵੈਸੇ ਹੀ ਚੀਜ਼ ਸਵਾਦ ਹੁੰਦੀ ਹੈ।
ਨਹੀਂ ਉਹ ਠੀਕ ਆ, ਉਹ ਮਾੜੀ ਮੋਟੀ ਕਮੀ ਨੂਣ ਮਿਰਚ ਠੀਕ ਆ ਨਾ ਸਾਰਾ ਕੁਝ ਹਨਾ,
ਜਿੰਨਾ ਆਪਾਂ ਖਾਂਦੇ ਹਾਂ।
ਜਿੰਨਾ ਆਪਾਂ ਖਾਂਦੇ ਆ। ਬੀਬੀ ਨੇ ਪਹਿਲੇ ਦੱਸਿਆ, ਕਹਿੰਦੀ ਮੈਂ ਭਾਈ ਇੰਨਾ ਕੇ ਖਾਂਦੀ ਆ, ਮੈਂ ਇੰਨਾ ਕੇ ਬਣਾਉਣਾ।
ਬਹੁਤ ਸਵਾਦ। ਹੁਣ ਆਪਾਂ ਵੀ ਤਾਂ ਇਦਾਂ ਦਾ ਹੀ ਖਾਂਦੇ ਹਾਂ, ਸਾਰਾ ਟੱਬਰ ਇੱਕੋ ਜਿਹਾ ਜਿਹਾ ਹੋ ਗਿਆ। ਹੁਣ ਪਹਿਲਾਂ ਮੈਂ ਖਾ ਲਵਾਂ।
ਅੱਛਾ, ਆ ਜਿਹੜਾ ਤੁਹਾਡੀ ਵੀਡੀਓ ਦੇਖਦੇ ਸੀ, ਕਹਿੰਦੀ ਪਹਿਲਾਂ ਮੈਂ ਖਾ ਲਵਾਂ ਫਿਰ ਮੈਂ ਦੂਆਂ ਨੂੰ ਪੁੱਛੂੰਗੀ। ਹੈਂ
ਨਹੀਂ ਜੀ, ਤੁਹਾਡੇ ਜੋਗੀਆਂ ਪਈਆਂ ਨੇ, ਤੁਸੀਂ ਵੀ ਆ ਕੇ ਖਾ ਲਓ।
ਹਾਂ,
ਤੇ ਮੈਂ
ਭਰਿਆ ਪਿਆ ਬੀਬੀ ਨੇ ਲਿਫਾਫਾ ਪਹਿਲੇ ਹੀ ਭਰ ਕੇ ਭੇਜਤਾ ਜੀ।
ਆ ਨਾਲ ਚਾਹ।
ਨਾਲੂ ਚਾਹ।
Thank you mummy, ਬਹੁਤ ਬਹੁਤ ਧੰਨਵਾਦ, ਬਹੁਤ ਸਵਾਦ ਕਚੌਰੀਆਂ ਨੇ। ਮਾਂ ਦੇ ਹੱਥ ਦੀ ਨਜ਼ਾਰਾ ਹੀ ਕੁਛ ਹੋਰ ਹੁੰਦਾ ਹੈ ਨਾ।
ਹਾਂ, ਮਾਂ ਦੇ ਹੱਥ ਦਾ ਵੈਸੇ ਹੀ ਜਾਦੂ ਹੁੰਦਾ ਹਨਾ, ਜਿਹੋ ਜਿਹੀ ਮਰਜ਼ੀ ਚੀਜ਼ ਬਣਾ ਦੇਵੇ ਉਹ ਚੰਗੀ ਲੱਗਣੀ ਉਹ ਲੱਗਣੀ ਆ।
ਹੂੰ।
ਤੇ ਬਾਕੀ ਚਲੋ ਹੁਣ ਆਪਾਂ ਬਹੁਤੀਆਂ ਗੱਲਾਂ ਨਾ ਕਰੀਏ, ਮੈਨੂੰ ਵੀ ਇੱਕ ਦੋ ਕੰਮ ਹੈਗੇ ਆ ਜੀ, ਤੇ ਮਿਲਦੇ ਹਾਂ ਆਪਾਂ ਹੁਣ ਤੁਹਾਨੂੰ ਕਿਸੇ ਅਗਲੀ ਵੀਡੀਓ ਵਿੱਚ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ, ਤੰਦਰੁਸਤ ਰੱਖੇ, ਦੁੱਖ ਤਕਲੀਫਾਂ ਤੋਂ ਦੂਰ ਰੱਖੇ।